ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਦਾ ਪ੍ਰੋਗਰਾਮ Glamour Gossip ਦੇ ਵਿੱਚ, ਜਿੱਥੇ ਅਸੀਂ ਦੇਵਾਂਗੇ ਤੁਹਾਨੂੰ ਤੁਹਾਡੇ ਮਨਪਸੰਦ ਸਿਤਾਰਿਆਂ, ਸ਼ੋਜ਼ ਅਤੇ ਟ੍ਰੈਂਡਸ ਦਾ ਜ਼ਾਇਕਾ, ਕਿਉਂਕਿ ਆਖਿਰਕਾਰ ਮਨੋਰੰਜਨ ਦੀ ਦੁਨੀਆ ਦੇ ਵਿੱਚ ਕਦੇ ਵੀ ਸੁਸਤੀ ਛਾਈ ਨਹੀਂ ਹੁੰਦੀ, ਤਾਂ ਫਿਰ ਕਿਉਂ ਨਾ ਅਸੀਂ ਤੁਹਾਨੂੰ ਹਰ ਰੋਜ਼ ਨਵੀਂ ਤਾਜ਼ਗੀ ਦੇ ਨਾਲ ਭਰ ਦਈਏ। ਤਾਂ ਆਓ ਦੇਖਦੇ ਹਾਂ ਅੱਜ ਐਂਟਰਟੇਨਮੈਂਟ ਦੀ ਦੁਨੀਆ ਦੇ ਵਿੱਚ ਕੀ ਕੀ ਖਾਸ ਹੋਇਆ ਹੈ। ਤਾਂ ਅੱਜ ਦੇ ਐਪੀਸੋਡ ਦੇ ਵਿੱਚ ਗੱਲ ਕਰਾਂਗੇ, ਬਿਨਾਂ ਕੱਟਸ ਦੇ ਰਿਲੀਜ਼ ਹੋਵੇਗੀ ਦਿਲਜੀਤ ਦੋਸਾਂਝ ਦੀ ਫਿਲਮ ਪੰਜਾਬ 95, ਪਰ ਅਫਸੋਸ ਸਿਰਫ ਵਿਦੇਸ਼ਾਂ ਦੇ ਵਿੱਚ। ਫਿਰ ਗੱਲ ਕਰਾਂਗੇ ਸੈਫ ਅਲੀ ਖਾਨ ਤੇ ਹੋਏ ਹਮਲੇ ਤੋਂ ਬਾਅਦ ਇੱਕ ਹੋਰ ਮਸ਼ਹੂਰ ਅਦਾਕਾਰ ਦੇ ਨਾਲ ਵੀ ਵਾਪਰ ਗਿਆ ਵੱਡਾ ਹਾਦਸਾ, ਤੇ ਅਖੀਰ ਦੇ ਵਿੱਚ ਗੱਲ ਕਰਾਂਗੇ ਪੰਜਾਬ ਹੀ ਨਹੀਂ ਸਗੋਂ ਇੱਕ ਹੋਰ ਸੂਬੇ 'ਚ ਵੀ ਕੀਤਾ ਗਿਆ ਸੀ ਕੰਗਨਾ ਰਣੌਤ ਦੀ ਫਿਲਮ ਐਮਰਜੈਂਸੀ ਦਾ ਵਿਰੋਧ। ਜਿਸ ਫਿਲਮ ਦਾ ਦਿਲਜੀਤ ਦੋਸਾਂਝ ਦੇ ਫੈਨਸ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਸਨ, ਪੰਜਾਬ 95, ਹੁਣ ਭਾਰਤ ਦੇ ਵਿੱਚ ਰਿਲੀਜ਼ ਨਹੀਂ ਹੋਵੇਗੀ। ਖਬਰ ਸੁਣ ਕੇ ਉਹਨਾਂ ਦੇ ਫੈਨਸ ਦੇ ਦਿਲਾਂ ਨੂੰ ਵੱਡਾ ਝਟਕਾ ਲੱਗਿਆ। ਫਿਲਮ ਇੰਟਰਨੈਸ਼ਨਲੀ 7 ਫਰਵਰੀ 2025 ਨੂੰ ਰਿਲੀਜ਼ ਹੋਣ ਜਾ ਰਹੀ ਹੈ, ਪਰ ਦੁੱਖ ਦੀ ਗੱਲ ਇਹ ਹੈ ਕਿ ਇਹ ਫਿਲਮ ਭਾਰਤ ਦੇ ਵਿੱਚ ਰਿਲੀਜ਼ ਨਹੀਂ ਕੀਤੀ ਜਾਵੇਗੀ। ਉਹਨਾਂ ਦੀ ਫਿਲਮ ਪੰਜਾਬ 95 ਦਾ ਟੀਜ਼ਰ ਵੀ YouTube ਤੋਂ ਉਡਾ ਦਿੱਤਾ ਗਿਆ ਹੈ। ਫਿਲਮ ਦਾ ਪਲਾਟ ਹਿਊਮਨ ਰਾਈਟ ਐਕਟਿਵਿਸਟ ਭਾਈ ਜਸਵੰਤ ਸਿੰਘ ਖਾਲੜਾ ਦੇ ਜੀਵਨ ਤੇ ਆਧਾਰਿਤ ਹੈ, ਜੋ ਮਨੁੱਖਤਾ ਹੱਕਾਂ ਅਤੇ ਸੱਚਾਈ ਲਈ ਲੜੇ ਸੀ। ਜਸਵੰਤ ਸਿੰਘ ਖਾਲੜਾ ਨੇ 25,000 ਗੈਰ ਕਾਨੂੰਨੀ ਕਤਲਾਂ, ਗੁੰਮਸ਼ੁਦਗੀ ਅਤੇ ਗੁਪਤ ਸੰਸਕਾਰ ਦਾ ਪਰਦਾਫਾਸ਼ ਕਰ ਆਪਣੀ ਆਵਾਜ਼ ਬੁਲੰਦ ਕੀਤੀ ਸੀ। ਆਪਣੇ ਸੋਸ਼ਲ ਮੀਡੀਆ ਤੇ ਫਿਲਮ ਦੇ ਰਿਲੀਜ਼ ਡੇਟ ਦਾ ਐਲਾਨ ਕਰਦੇ ਹੋਏ ਦਿਲਜੀਤ ਦੋਸਾਂਝ ਨੇ ਲਿਖਿਆ ਕਿ 7 ਫਰਵਰੀ 2025 ਪੂਰੀ ਫਿਲਮ ਕੋਈ ਕੱਟ ਨਹੀਂ, ਪੰਜਾਬ 95 ਹੁਣ ਅੰਤਰਰਾਸ਼ਟਰੀ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਲਈ ਬਿਲਕੁਲ ਤਿਆਰ ਹੈ। ਉਹਨਾਂ ਦੇ ਇਸ ਐਲਾਨ ਨੇ ਜਿੱਥੇ ਉਹਨਾਂ ਦੇ ਫੈਨਸ ਨੂੰ ਐਕਸਾਈਟਿਡ ਕੀਤਾ, ਪਰ ਭਾਰਤ ਦਾ ਨਾਂ ਨਾ ਦੇਖ ਕੇ ਉਹ ਨਿਰਾਸ਼ ਹੋ ਗਏ। ਫਿਲਮ ਭਾਰਤ ਦੇ ਵਿੱਚ ਰਿਲੀਜ਼ ਨਹੀਂ ਹੋਵੇਗੀ। ਫਿਲਮ ਨੂੰ ਲੈ ਕੇ ਭਾਰਤ ਦੇ ਵਿੱਚ ਪਹਿਲਾਂ ਹੀ ਵਿਵਾਦ ਚੱਲ ਰਿਹਾ ਸੀ। ਸੈਂਸਰ ਬੋਰਡ ਨੇ ਫਿਲਮ ਦੇ ਕਈ ਸੀਨਸ ਅਤੇ ਡਾਇਲੌਗਸ ਤੇ ਇਤਰਾਜ਼ ਜਤਾਇਆ ਸੀ ਅਤੇ ਸੈਂਸਿਟਿਵ ਮੁੱਦਾ ਹੋਣ ਦੇ ਕਾਰਨ ਇਸ ਨੂੰ ਸਰਟੀਫਿਕੇਟ ਦੇਣ ਤੋਂ ਇਨਕਾਰ ਕਰ ਦਿੱਤਾ ਸੀ, ਪਰ ਹੁਣ ਆਖਿਰਕਾਰ ਇਹ ਫਿਲਮ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਵੇਗੀ, ਪਰ ਅਫਸੋਸ ਭਾਰਤ ਦੇ ਵਿੱਚ ਨਹੀਂ। ਐਕਟਰ ਸੈਫ ਅਲੀ ਖਾਨ ਤੇ ਹੋਏ ਹਮਲੇ ਤੋਂ ਬਾਅਦ ਇੱਕ ਹੋਰ ਵੱਡੇ ਅਦਾਕਾਰ ਦੇ ਨਾਲ ਹਾਦਸਾ ਵਾਪਰ ਗਿਆ। ਬਾਲੀਵੁੱਡ ਦੇ ਗਲੈਮਰ ਦੇ ਪਿੱਛੇ ਛੁਪੇ ਖਤਰਿਆਂ ਦੀ ਅਸਲ ਝਲਕ ਹਾਲ ਹੀ ਦੇ ਵਿੱਚ ਮੁੰਬਈ 'ਚ ਦੇਖਣ ਨੂੰ ਮਿਲੀ ਹੈ। ਅਰਜੁਨ ਅਤੇ ਭੂਮੀ ਦੀ ਅਪਕਮਿੰਗ ਫਿਲਮ ਮੇਰੇ ਹਸਬੈਂਡ ਕੀ ਬੀਵੀ ਦੇ ਸੈੱਟ ਤੇ ਇੱਕ ਗੀਤ ਦੀ ਸ਼ੂਟਿੰਗ ਦੇ ਦੌਰਾਨ ਵੱਡਾ ਹਾਦਸਾ ਵਾਪਰ ਗਿਆ। ਇਹ ਘਟਨਾ ਮੁੰਬਈ ਦੇ ਰਾਇਲ ਪਾਮ ਸਥਿਤ ਇੰਪੀਰੀਅਲ ਪੈਲੇਸ ਦੇ ਵਿੱਚ ਵਾਪਰੀ ਹੈ, ਜਿੱਥੇ ਗੀਤ ਦੀ ਸ਼ੂਟਿੰਗ ਚੱਲ ਰਹੀ ਸੀ। ਸਭ ਕੁਝ ਆਮ ਵਰਗਾ ਚੱਲ ਰਿਹਾ ਸੀ। ਲਾਈਟਸ, ਕੈਮਰਾ, ਐਕਸ਼ਨ ਅਤੇ ਕਲਾਕਾਰ ਮਿਊਜ਼ਿਕ ਦੀ ਧੁਨ ਤੇ ਨੱਚ ਰਹੇ ਸਨ। ਅਰਜੁਨ ਕਪੂਰ ਫਿਲਮ ਦੇ ਨਿਰਦੇਸ਼ਕ ਮੁਦੱਸਰ ਅਜੀਜ਼ ਅਤੇ ਨਿਰਮਾਤਾ ਜੈਕੀ ਭਗਨਾਨੀ ਸਮੇਤ ਕਈ ਹੋਰ ਲੋਕ ਜ਼ਖਮੀ ਹੋ ਗਏ ਨੇ, ਪਰ ਰਾਹਤ ਦੀ ਗੱਲ ਇਹ ਹੈ ਕਿ ਕੋਈ ਵੀ ਗੰਭੀਰ ਰੂਪ ਦੇ ਨਾਲ ਜ਼ਖਮੀ ਨਹੀਂ ਹੋਇਆ। ਸੈੱਟ ਤੇ ਵਰਤੇ ਜਾ ਰਹੇ ਭਾਰੀ ਸਾਊਂਡ ਯੰਤਰ ਕਾਰਨ ਵਾਈਬ੍ਰੇਸ਼ਨਸ ਹੋਈ ਅਤੇ ਅਚਾਨਕ ਛੱਤ ਤੇ ਕੁਝ ਹਿੱਸੇ ਜਿਹੜੇ ਛੱਤ ਦੇ ਉਹ ਡਿੱਗਣ ਲੱਗੇ। ਸੈੱਟ ਤੇ ਹਫੜਾ ਦਫੜੀ ਮਚ ਗਈ। ਪ੍ਰੋਡਕਸ਼ਨ ਟੀਮ ਨੇ ਤੁਰੰਤ ਸ਼ੂਟਿੰਗ ਰੋਕ ਦਿੱਤੀ। ਇਸ ਘਟਨਾ ਨੇ ਬਾਲੀਵੁੱਡ ਦੇ ਵਿੱਚ ਫਿਲਮ ਸੈੱਟ ਦੀ ਸੁਰੱਖਿਆ ਤੇ ਇੱਕ ਵਾਰ ਫੇਰ ਤੋਂ ਸਵਾਲ ਖੜੇ ਕਰ ਦਿੱਤੇ ਨੇ। ਸੈੱਟ ਤੇ ਅਜਿਹਾ ਕੋਈ ਹਾਦਸਾ ਪਹਿਲੀ ਵਾਰ ਨਹੀਂ ਹੋਇਆ। ਕੁਝ ਸਮਾਂ ਪਹਿਲਾਂ ਵੀ ਇੱਕ ਹੋਰ ਫਿਲਮ ਦੇ ਸੈੱਟ ਦੌਰਾਨ ਅੱਗ ਦੀ ਖਬਰ ਸਾਹਮਣੇ ਆਈ ਸੀ। ਕੰਗਨਾ ਰਣੌਤ ਦੀ ਮੋਸਟ ਅਵੇਟਡ ਫਿਲਮ ਐਮਰਜੈਂਸੀ ਦੀ ਰਿਲੀਜ਼ ਤੋਂ ਬਾਅਦ ਪੰਜਾਬ ਦੇ ਵਿੱਚ ਕਾਫੀ ਹੰਗਾਮਾ ਦੇਖਣ ਨੂੰ ਮਿਲਿਆ। ਕੰਗਨਾ ਨੇ ਇਸ ਨੂੰ ਪਰੇਸ਼ਾਨੀ ਦੱਸਿਆ ਹੈ। ਕੰਗਨਾ ਰਣੌਤ ਦੇ ਲਈ ਇਹ ਕਹਿਣਾ ਗਲਤ ਨਹੀਂ ਹੋਵੇਗਾ ਕਿ ਜਿੱਥੇ ਕੰਗਨਾ ਹੈ ਉੱਥੇ ਤਾਂ ਵਿਵਾਦ ਸ਼ੁਰੂ ਹੀ ਹੋ ਜਾਂਦਾ ਹੈ, ਚਾਹੇ ਉਹ ਬਾਲੀਵੁੱਡ ਹੋਵੇ ਜਾਂ ਰਾਜਨੀਤੀ। ਸੈਂਸਰ ਬੋਰਡ ਨੇ ਜਿਹੜੀ ਐਮਰਜੈਂਸੀ ਫਿਲਮ ਆਈ ਸੀ, ਕਈ ਸੀਨਸ ਇਸ ਦੇ ਵਿੱਚੋਂ ਹਟਾ ਦਿੱਤੇ ਗਏ ਸੀ। ਫਿਰ ਸਿੱਖ ਕੌਮ ਨੇ ਐਲਾਨ ਕੀਤਾ ਕਿ ਜੇਕਰ ਇਹ ਫਿਲਮ ਪੰਜਾਬ ਦੇ ਵਿੱਚ ਕਿਤੇ ਵੀ ਦਿਖਾਈ ਗਈ ਤਾਂ ਇਸ ਨਾਲ ਜੋ ਵੀ ਵਾਪਰਦਾ ਹੈ ਉਸ ਦੇ ਲਈ ਉਹ ਜ਼ਿੰਮੇਵਾਰ ਹੋਣਗੇ। ਪਰ ਸਿਰਫ ਪੰਜਾਬ ਹੀ ਨਹੀਂ, ਇਹ ਫਿਲਮ ਹਰਿਆਣੇ ਦੇ ਯਮੁਨਾਨਗਰ ਦੇ ਵਿੱਚ ਵੀ ਰੋਸ ਦਾ ਸ਼ਿਕਾਰ ਹੋਈ ਹੈ। ਯਮੁਨਾਨਗਰ ਦੇ ਸਿੱਖ ਭਾਈਚਾਰੇ ਨੇ ਦੋ ਟੁਕ ਸ਼ਬਦਾਂ ਦੇ ਵਿੱਚ ਕਿਹਾ ਕਿ ਇਸ ਫਿਲਮ ਦਾ ਵਿਰੋਧ ਕਰਦਿਆਂ ਦੋਸ਼ ਲਗਾਇਆ ਹੈ ਕਿ ਇਹ ਫਿਲਮ ਹਿੰਦੂ ਅਤੇ ਸਿੱਖ ਭਾਈਚਾਰਿਆਂ ਦੇ ਵਿੱਚ ਦਰਾਰ ਪੈਦਾ ਕਰਨ ਦੀ ਇੱਕ ਸਾਜ਼ਿਸ਼ ਹੈ। ਇਸ ਦੇ ਨਾਲ ਹੀ ਪੁਲਿਸ ਨੇ ਹੁਣ ਇੱਥੋਂ ਦੇ ਸਿਨੇਮਾ ਹਾਲਾਂ ਦੀ ਸੁਰੱਖਿਆ ਵਧਾ ਦਿੱਤੀ ਹੈ। ਐਂਬੂਲੈਂਸ ਅਤੇ ਫਾਇਰ ਬ੍ਰਿਗੇਡ ਦੀ ਗੱਡੀ ਮੌਕੇ ਤੇ ਤਾਇਨਾਤ ਕੀਤੀ ਗਈ ਹੈ। ਤਾਂ ਇਹ ਸਨ ਐਂਟਰਟੇਨਮੈਂਟ ਦੀ ਦੁਨੀਆ ਤੋਂ ਅੱਜ ਦੇ ਖਾਸ ਅਪਡੇਟਸ। ਇੱਦਾਂ ਦੇ ਹੋਰ ਤਾਜ਼ਾ ਅਪਡੇਟਸ ਦੇਖਣ ਦੇ ਲਈ ਦੇਖਦੇ ਰਹੋ ਦਾ Glamour Gossip ਸਿਰਫ the TV NRI ਤੇ।